ਕਿਸ ਜਗ੍ਹਾ ਤੇ ਪੈਂਦਾ ਨਾਣਾ, ਕਿੱਥੇ ਲੱਗਦਾ ਨੰਨਾ? ਕਿੱਥੇ ਬਾਪੂ ਲਾਈਏ ਡੰਡੀ, ਕਿੱਥੇ ਲਾਈਏ ਕੰਨਾ? ਕਿੱਥੇ ਲਾਉਂਦੇ ਅੱਧਕ ਬਾਪੂ, ਕਿਹਨੂੰ ਕਹਿਣ ਦੁਲਾਵਾਂ? ਕਿੱਥੇ ਵਰਤਾਂ ਛੱਛਾ, ਕਿਉਂ ਸੱਸੇ ਪੈਰ ਬਿੰਦੀ ਲਾਵਾਂ? ਦੱਸ ਖਾਂ ਬਾਪੂ, ਕਾਹਤੋਂ ਊੜੇ ਨਾਲ ਸਿਹਾਰੀ ਰੁੱਸੀ? ਗੈਰ ਬੋਲੀ ਦੀ ਚੱਲੇ ਚਾਦਰ, ਕਿਉਂ ਪੰਜਾਬੀ ਖੁੱਸੀ? ਹਾਹਾ ਨਾਲੇ ਰਾਰਾ ਦੋਹੇ, ਦੱਸ ਕਾਹਤੋਂ ਪੈਰੀਂ ਪੈਂਦੇ? ਊੜੇ ਦਾ ਮੂੰਹ ਖੁੱਲ੍ਹਾ, ਕਨੌੜੇ ਦੂਰ, ਈੜੀ ਤੋਂ ਰਹਿੰਦੇ। ਕਿੱਥੇ ਲੱਗੇ ਟਿੱਪੀ ਬਾਪੂ, ਕਿੱਥੇ ਲਾਈਏ ਬਿੰਦੀ? ਕਾਹਤੋਂ ਲੋਕੀ ਛੱਡ ਗਏ ਬਾਪੂ, ਤੇਰੀ ਬੋਲੀ ਛਿੰਦੀ? ਪੰਜਾਬੀ ਵੀ ਪੜ੍ਹ ਲਈਂ ਨਿੱਕਿਆ, ਕਹਿੰਦੇ ਲੋਕ ਸਿਆਣੇ, ਮਾਂ ਬੋਲੀ ਦੀਆਂ ਗੁੱਝੀਆਂ ਗੱਲਾਂ, ਜੋ ਪੜ੍ਹੇ ਉਹੀ ਜਾਣੇ। ਊੜਾ ਐੜਾ ਵਾਲਿਓ, ਮਾਂ ਬੋਲੀ ਨੂੰ ਸੰਭਾਲਿਓ। ਬੋਲਣਾ ਸਿਖਾਇਆ ਜਿਹਨੇ, ਬੋਲ ਕੇ ਬਚਾ ਲਿਓ। ਜੇ ਤੁਸੀਂ ਵੀ ਮੇਰੇ ਵਾਂਗ ਆਪਣੀ ਮਾਂ ਬੋਲੀ ਨੂੰ ਪਿਆਰ ਕਰਦੇ ਹੋ ਤਾਂ ਇਸ ਰੀਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਧੰਨਵਾਦ।